ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲ ਗੋਬਿੰਦ ਜੀ ਰਾਜਾ ਫਤਿਹ ਚੰਦ ਦੀ ਰਾਣੀ ਦੀ ਸੱਖਣੀ ਗੋਦ ਦੀ ਰੌਣਕ ਕਿਵੇਂ ਬਣੇ? ਰਾਜਾ ਫਤਿਹ ਚੰਦ ਮੈਣੀ ਤੇ ਉਸ ਦੀ ਰਾਣੀ ਪਰਮਾਤਮਾ ਦੇ ਬੜੇ ਭਗਤ ਸਨ। ਪਰਮਾਤਮਾ ਨੇ ਉਹਨਾਂ ਨੂੰ ਦੁਨੀਆ ਦੇ ਸਾਰੇ ਸੁੱਖ ਦਿੱਤੇ ਸਨ: ਰਾਜ ਭਾਗ, ਧਨ ਦੌਲਤ, ਸ਼ਰਧਾਵਾਨ ਪਰਜਾ, ਵਫਾਦਾਰ ਮੰਤਰੀ। ਇਹ ਕੇਵਲ ਇੱਕੋ ਹੀ ਥੁੜ ਸੀ, ਸੰਤਾਨ ਦੀ। ਉਹਨਾਂ ਦੇ ਘਰ ਕੋਈ ਬਾਲ ਨਹੀਂ ਸੀ। ਦੋਵੇਂ ਪਤੀ ਪਤਨੀ ਇਸ ਗੱਲ ਤੋਂ ਝੁਰਦੇ ਰਹਿੰਦੇ ਸਨ। ਦੁਨੀਆ ਦਾ ਕੋਈ ਸੁੱਖ ਚੰਗਾ ਨਹੀਂ ਲੱਗਦਾ ਸੀ। ਜੀਵਨ ਅਧੂਰਾ ਅਧੂਰਾ, ਪਿਆਸਾ ਪਿਆਸਾ ਜਿਹਾ ਲੱਗਦਾ ਸੀ। ਪੰਡਤ ਸ਼ਿਵਦੱਤ ਦੀ ਅਰਾਧਨਾ, ਤਿਆਗ ਅਤੇ ਨਿਰਸਵਾਰਥ ਭਗਤੀ ਭਾਵ ਨੂੰ ਵੇਖ ਕੇ ਉਹ ਉਹਨਾਂ 'ਤੇ ਸ਼ਰਧਾ ਰੱਖਦੇ ਸਨ। ਉਹਨਾਂ ਨੇ ਇਹ ਵੀ ਸੁਣਿਆ ਸੀ ਕਿ ਪੰਡਤ ਜੀ ਰੱਬ ਨੂੰ ਪਹੁੰਚੇ ਹੋਏ ਸੰਤ ਹਨ ਅਤੇ ਜੋ ਕੋਈ ਉਹਨਾਂ ਦੇ ਅੱਗੇ ਨਿਸ਼ਚਾ ਕਰਕੇ ਆਸ ਕਰਦਾ ਹੈ, ਉਹਨਾਂ ਦੀ ਆਸ ਪੂਰੀ ਹੋ ਜਾਂਦੀ ਹੈ। ਉਹਨਾਂ ਨੇ ਪੰਡਤ ਜੀ ਪਾਸ ਜਾ ਕੇ ਬੇਨਤੀ ਕੀਤੀ, "ਪੰਡਤ ਜੀ, ਸਾਨੂੰ ਕੋਈ ਉਪਾਅ ਦੱਸੋ ਜਿਸ ਨਾਲ ਅਸੀਂ ਸੰਤਾਨ ਦਾ ਮੂੰਹ ਵੇਖ ਸਕੀਏ।" ਪੰਡਤ ਜੀ ਨੇ ਆਪਣੀ ਵਿੱਦਿਆ, ਬੁੱਧੀ ਤੇ ਦਿਵ ਦ੍ਰਿਸ਼ਟੀ ਦੁਆਰਾ ਜਾਣ ਲਿਆ ਕਿ ਰਾਜਾ ਰਾਣੀ ਦੀ ਕਿਸਮਤ ਵਿੱਚ ਔਲਾਦ ਨਹੀਂ ਹੈ। ਪਰ ਇਹ ਦੱਸਣ ਨਾਲ ਉਹਨਾਂ ਨੂੰ ਘੋਰ ਨਿਰਾਸ਼ਤਾ ਵੀ ਹੋਵੇਗੀ। ਇਸ ਲਈ ਉਹਨਾਂ ਨੇ ਰਾਜਾ ਤੇ ਰਾਣੀ ਨੂੰ ਪਰਮਾਤਮਾ ਅੱਗੇ ਅਰਦਾਸ ਕਰਨ ਲਈ ਆਖਿਆ ਅਤੇ ਕ੍ਰਿਸ਼ਨ ਜੀ ਦਾ ਬਾਲ ਮੂਰਤੀ ਸਥਾਪਿਤ ਕਰਕੇ ਉਸ ਨੂੰ ਰੋਜ਼ ਪੂਰੀਆਂ ਤੇ ਘੁੰਗਣੀਆਂ ਦਾ ਭੋਗ ਲਾਉਣ ਲਈ ਕਿਹਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਅਚਾਨਕ ਗੋਬਿੰਦ ਜੀ ਆਪਣੇ ਸੰਗੀਆਂ ਨੂੰ ਨਾਲ ਲੈ ਕੇ ਮਹਿਲ ਵਿੱਚ ਜਾ ਪਹੁੰਚੇ। ਰਾਣੀ ਮੈਣੀ ਜੀ ਸ਼੍ਰੀ ਕ੍ਰਿਸ਼ਨ ਦੀ ਮੂਰਤੀ ਦੇ ਸਾਹਮਣੇ ਅੱਖਾਂ ਮੀਟ ਕੇ ਬੈਠੇ ਬੇਨਤੀਆਂ ਕਰ ਰਹੇ ਸਨ। ਗੋਬਿੰਦ ਜੀ ਹੌਲੀ-ਹੌਲੀ ਪੈਰ ਰੱਖਦੇ ਹੋਏ ਉਸਦੇ ਕੋਲ ਚਲੇ ਗਏ ਅਤੇ ਮਲਕੜੇ ਜਿਹੇ ਜਾ ਕੇ ਰਾਣੀ ਦੀ ਗੋਦੀ ਵਿੱਚ ਬੈਠ ਗਏ। ਰਾਣੀ ਨੇ ਤ੍ਰਭਕ ਕੇ ਨੈਣ ਖੋਲ੍ਹੇ। ਕੀ ਵੇਖਦੀ ਹੈ? ਇੱਕ ਅਤੀ ਸੁੰਦਰ ਬਾਲਕ, ਉਸਦੀਆਂ ਕਲਪਨਾਵਾਂ ਨਾਲੋਂ ਵੀ ਵੱਧ ਕੇ ਸੁੰਦਰ, ਉਸਦੀ ਝੋਲੀ ਵਿੱਚ ਬੈਠਾ ਹੋਇਆ ਹੈ ਤੇ ਕੋਮਲ ਮੁਸਕਾਨ ਭਰੀ ਤੱਕਣੀ ਨਾਲ ਉਸਦੇ ਮੂੰਹ ਨਿਹਾਰਦਾ ਹੋਇਆ ਧੀਮੀ ਸੁਰ ਵਿੱਚ "ਮਾਂ ਜੀ, ਮਾਂ ਜੀ" ਪੁਕਾਰ ਰਿਹਾ ਹੈ। ਰਾਣੀ ਦਾ ਹਿਰਦਾ ਮਾਂ ਸਨੇਹ ਨਾਲ ਭਰ ਉੱਠਿਆ। ਉਹ "ਪੁੱਤਰ ਜੀ, ਪੁੱਤਰ ਜੀ" ਉਸਦੇ ਮੂੰਹੋਂ ਨਿਕਲ ਪਿਆ, "ਤੁਸੀਂ ਆ ਗਏ।" ਉਸਨੇ ਬਾਲ ਗੋਬਿੰਦ ਜੀ ਨੂੰ ਛਾਤੀ ਨਾਲ ਘੁੱਟ ਲਿਆ, ਜਿਵੇਂ ਡਰਦੀ ਹੋਵੇ ਕਿ ਉਹ ਕਿਤੇ ਸੁਪਨਾ ਤਾਂ ਨਹੀਂ ਦੇਖ ਰਹੀ ਤੇ ਇਹ ਸੁੱਖ ਸੁਪਨਾ ਕਿਤੇ ਟੁੱਟ ਹੀ ਨਾ ਜਾਵੇ। ਗੋਬਿੰਦ ਜੀ ਨੇ ਵੀ ਆਪਣੀਆਂ ਨੰਨ੍ਹੀਆਂ ਨੰਨ੍ਹੀਆਂ ਬਾਂਹਵੜੀਆਂ ਨਾਲ ਰਾਣੀ ਮਾਂ ਨੂੰ ਗਲਵੱਕੜੀ ਪਾ ਲਈ ਅਤੇ ਆਪਣਾ ਕੋਮਲ ਜਿਹਾ ਸਿਰ ਰਾਣੀ ਦੇ ਮੋਢੇ ਨਾਲ ਜੋੜ ਲਿਆ। ਦੋਵੇਂ ਮਾਂ ਪੁੱਤਰ ਕਿੰਨਾ ਚਿਰ ਇਸ ਪਿਆਰ ਮਿਲਣੀ ਦੇ ਇਲਾਹੀ ਸੁਆਦ ਵਿੱਚ ਡੁੱਬੇ ਰਹੇ, ਡੁੱਬੇ ਰਹੇ, ਸੁਆਦੋ ਸੁਆਦ ਹੁੰਦੇ ਰਹੇ ਤੇ ਹੁੰਦੇ ਰਹੇ। ਫਿਰ ਗੋਬਿੰਦ ਜੀ ਨੇ ਹੌਲੀ ਜਿਹੀ ਆਪਣਾ ਸਿਰ ਚੁੱਕਿਆ ਤੇ ਕੋਮਲ ਬੋਲੀ ਵਿੱਚ ਕਿਹਾ, "ਮਾਂ ਜੀ, ਸਾਡੀਆਂ ਪੂਰੀਆਂ, ਸਾਡੀਆਂ ਘੁੰਗਣੀਆਂ।" ਰਾਣੀ ਚੌਂਕ ਪਈ, "ਹਾਂ ਪੁੱਤਰ ਜੀ, ਪੁੱਤਰ ਜੀ, ਮੈਂ ਤਾਂ ਭੁੱਲ ਹੀ ਗਈ ਸੀ।" ਉਹ ਲੱਭ ਕੇ ਅੰਦਰ ਗਈ ਤੇ ਵੱਡੀ ਸਾਰੀ ਥਾਲੀ ਵਿੱਚ ਪੂਰੀਆਂ, ਛੋਲੇ, ਚਾਵਲ, ਦੁੱਧ ਤੇ ਹੋਰ ਕਿੰਨਾ ਕੁਝ ਪਰੋਸ ਕੇ ਲੈ ਆਈ ਤੇ ਗੋਬਿੰਦ ਜੀ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ।
ਬਾਲਾ ਜੀ ਨੇ ਆਪਣੇ ਸੰਗੀਆਂ ਨੂੰ ਬਾਹਰੋਂ ਬੁਲਾ ਲਿਆ ਅਤੇ ਸਾਰੇ ਰਲ ਕੇ ਪੂਰੀਆਂ ਛੋਲੇ ਛਕਣ ਲੱਗੇ। ਅਗਲੇ ਦਿਨ ਫਿਰ ਉਹ ਮਹਿਲ ਵਿੱਚ ਖੇਡ ਰਹੇ ਸਨ ਤੇ ਉਸ ਤੋਂ ਅਗਲੇ ਦਿਨ ਵੀ, ਤੇ ਹੁਣ ਨਿੱਤ ਦਾ ਨਿਤਨੇਮ ਬਣ ਗਿਆ। ਹਰ ਰੋਜ਼ ਉਹ ਰਾਣੀ ਦੇ ਮਹਿਲ ਵਿੱਚ ਆਉਂਦੇ। ਰਾਣੀ ਬੜੀ ਖੁਸ਼ ਸੀ। ਉਸਦੀ ਸੱਖਣੀ ਗੋਦ ਨੂੰ ਰੌਣਕ ਲੱਗ ਗਈ ਸੀ। ਰਾਜਾ ਵੀ ਖੁਸ਼ ਸੀ। ਉਸਦੀ ਸੰਤਾਨ ਦੀ ਸਿੱਕ ਸ਼ਾਂਤ ਹੋ ਗਈ ਸੀ। ਰਾਜਾ ਫਤਿਹ ਚੰਦ ਮੈਣੀ ਨੇ ਬਾਲ ਗੁਰੂ ਦੇ ਪ੍ਰੇਮ ਵਸ ਆਪਣੀ ਹਵੇਲੀ ਹੀ ਉਹਨਾਂ ਨੂੰ ਭੇਟਾ ਕਰ ਦਿੱਤੀ। ਇੱਥੇ ਹੁਣ ਗੁਰਦੁਆਰਾ ਬਣਿਆ ਹੋਇਆ। ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਕਰਕੇ ਪ੍ਰਸਿੱਧ ਹੈ। ਇੱਥੇ ਅੱਜ ਵੀ ਘੁੰਗਣੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ ਅਤੇ ਸਭ ਤੋਂ ਪਹਿਲਾਂ ਉਹ ਪ੍ਰਸ਼ਾਦ ਪਹਿਲਾਂ ਬੱਚਿਆਂ ਲਈ ਕੱਢਿਆ ਜਾਂਦਾ ਹੈ ਅਤੇ ਫਿਰ ਸਾਰੀ ਸੰਗਤ ਨੂੰ ਵਰਤਾਇਆ ਜਾਂਦਾ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਲ ਅਵਸਥਾ ਦੇ ਵਿੱਚ ਵੀ ਉਸ ਰਾਣੀ ਨੂੰ ਪੁੱਤਰ ਦੀ ਇੱਛਾ ਪੂਰੀ ਕੀਤੀ ਅਤੇ ਉਸ ਨੂੰ ਪੁੱਤਰ ਹੋਣ ਦਾ ਆਨੰਦ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।